ਅੱਜ ਸਾਡੇ ਕੋਲ ਐਂਟੀ ਕੁਰੱਪਸ਼ਨ ਫਾਊਂਡੇਸ਼ਨ ਆਫ ਵਰਲਡ society ਦੇ ਨੁਮਾਇੰਦੇ ਜਿਹੜੇ ਆ, ਉਹ ਸਾਡੇ ਕੋਲ ਪਹੁੰਚੇ ਆ। ਇਹਨਾਂ ਵਿੱਚ ਮੈਂ ਸਰਦਾਰ ਬਲਵੀਰ ਸਿੰਘ ਨਾਗਰਾ ਜੀ, ਇਹ ਬੈਸਟ ਡਾਇਮੰਡ ਲੀਡਰ ਜਿਹੜੇ ਆ, ਇਹਨਾਂ ਨੂੰ ਅਵਾਰਡ ਮਿਲਿਆ ਬੈਸਟ ਡਾਇਮੰਡ ਲੀਡਰ ਦਾ 2025। ਇਹਨਾਂ ਵਿੱਚ ਨੌ ਮੈਂਬਰ ਸੀਗੇ, ਜਿਨ੍ਹਾਂ ਵਿੱਚੋਂ ਇਹਨਾਂ ਨੂੰ ਨੰਬਰ 1 ਚੁਣਿਆ ਗਿਆ। ਤੇ ਸਾਨੂੰ ਬੜੀ ਖੁਸ਼ੀ ਹੋਈ ਆ ਕਿ ਇਹ ਸਾਡੇ ਇਲਾਕੇ ਦੇ ਜਿਹੜੇ ਆ, ਇਹ ਅਵੇਅਰਨੈਸ ਕੈਂਪ ਲਗਾ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ ਕਿ ਤੁਹਾਨੂੰ ਐਡਾ ਵੱਡਾ ਅਵਾਰਡ ਮਿਲਿਆ, ਬੈਸਟ ਡਾਇਮੰਡ ਲੀਡਰ ਦਾ ਅਵਾਰਡ ਮਿਲਿਆ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ? ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੈਸਟ ਡਾਇਮੰਡ ਲੀਡਰ ਅਵਾਰਡ ਮੈਨੂੰ ਮਿਲਿਆ, ਇਹ ਸਾਰਾ ਤੁਹਾਡਾ, ਭਰਾਵਾਂ ਦਾ, ਮੇਰੇ ਪਰਿਵਾਰ ਦਾ, ਮਤਲਬ ਕਿ ਇਹ ਸਾਰਿਆਂ ਦਾ ਸਹਿਯੋਗ ਆ। ਮੇਰੇ ਯਾਰ, ਦੋਸਤ, ਭੈਣ ਭਰਾ, ਮੇਰੇ ਮਾਂ-ਬਾਪ, ਮੇਰੇ ਗੁਰੂਜਨ। ਉਹ ਮੈਂ ਸਭ ਤੋਂ ਪਹਿਲੇ ਸਭ ਤੋਂ ਜ਼ਿਆਦਾ ਵੱਡੀ ਵਧਾਈ ਦੇਣਾ ਚਾਹੁੰਦਾ ਸਾਡੇ ਨੈਸ਼ਨਲ ਚੀਫ ਡਾਇਰੈਕਟਰ ਸੁਨੀਲ ਕੁਮਾਰ, ਜਿਨ੍ਹਾਂ ਨੇ ਮੈਨੂੰ ਇਸ ਰਸਤੇ ਤੇ ਚੱਲਣ ਦਾ ਇੱਕ ਰਸਤਾ ਦਿੱਤਾ। ਉਸ ਰਸਤੇ ਤੇ ਚੱਲ ਕੇ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਲਗਨ, ਮਿਹਨਤ ਤੇ ਲਗਨ ਦੇ ਨਾਲ, ਇਮਾਨਦਾਰੀ ਨਾਲ ਜਿਹੜਾ ਬੰਦਾ ਕੰਮ ਕਰੇਗਾ, ਉਹਨੂੰ ਸਰ ਜੀ ਆਟੋਮੈਟਿਕ ਹੀ ਹੈ ਕਿ ਪ੍ਰੋਗਰੈਸ ਮਿਲਦੀ ਹੈ। ਸੋ ਮੈਂ ਐਂਟੀ ਕੁਰੱਪਸ਼ਨ ਫਾਊਂਡੇਸ਼ਨ ਆਫ ਵਰਲਡ ਟੀਮ ਆਲ ਇੰਡੀਆ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਬੈਸਟ ਡਾਇਮੰਡ ਲੀਡਰ ਅਵਾਰਡ ਲਈ ਅਵਾਰਡ ਦਿੱਤਾ ਗਿਆ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਸਤਿਕਾਰ ਕਰਦਾ। ਅੱਗੇ ਵੀ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਤੋਂ ਬੈਸਟ ਕੰਮ ਕਰਾਂ। ਮੈਂ ਚਾਹੁੰਦਾ ਕਿ ਮੇਰੀ ਜਿਹੜੀ ਪੰਜਾਬ ਦੀ ਟੀਮ ਹੈ, ਉਹ ਮੈਂ ਨੰਬਰ 1 ਤੇ ਲਿਆਉਣਾ ਚਾਹੁੰਦਾ। ਮੈਂ ਸਾਰਿਆਂ ਨੂੰ ਆਪਣੇ ਤੋਂ ਉੱਪਰ ਦੇਖਣਾ ਚਾਹੁੰਦਾ। ਤੋ ਮੈਂ ਰਲ ਕੇ ਸਾਰਿਆਂ ਦੇ ਨਾਲ ਇਹ ਵਰਕ ਵੀ ਕਰ ਰਿਹਾ। ਸਰਦਾਰ ਜੋਗਾ ਸਿੰਘ ਜੀ ਹੈ, ਰਤਨ ਲਾਲ ਜੀ ਸੋਨੀ ਜੀ ਹੈ, ਸਾਡੇ ਡਾਡਾ ਸਾਹਿਬ ਹੈ, ਸਾਡੇ ਢਿੱਲੋਂ ਸਾਹਿਬ ਹੈ। ਇਸੇ ਤਰ੍ਹਾਂ ਸਾਡੀ ਟੀਮ ਬਹੁਤ ਲੰਬੀ ਹੈ, ਤਜਿੰਦਰ ਸਿਸਟਰ ਜੀ ਹੈ। ਤੋ ਮੈਂ ਸਾਰਿਆਂ ਨੂੰ ਆਪਣੇ ਤੋਂ ਵੀ ਵਧੀਆ ਇੱਕ ਟ੍ਰੇਨਡ ਕਰ ਰਿਹਾ ਤਾਂ ਕਿ ਇਹਨਾਂ ਨੂੰ ਕਿਸੇ ਦਾ ਡਰ ਨਾ ਹੋਵੇ, ਕਿਸੇ ਤਰ੍ਹਾਂ ਦੀ ਘਬਰਾਹਟ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਊਂਡੇਸ਼ਨ ਆਫ ਵਰਲਡ ਟੀਮ ਸ਼੍ਰੀ ਹਰਗੋਬਿੰਦ ਹਾਈ ਸਕੂਲ ਪਹੁੰਚੀ ਬੋਦਲ, ਜਿੱਥੇ ਅਵੇਅਰਨੈਸ ਕੈਂਪ ਲਗਾਇਆ। ਸੋ ਅਸੀਂ ਅਵੇਅਰਨੈਸ ਕੈਂਪ ਬਾਰੇ ਸਕੂਲ ਦੇ ਮੈਨੇਜਿੰਗ ਡਾਇਰੈਕਟਰ ਵੀਰ ਜੀ ਹੁਣਾਂ ਕੋਲੋਂ ਦੋ ਸ਼ਬਦ ਸੁਣਾਂਗੇ ਕਿ ਤੁਹਾਨੂੰ ਅਵੇਅਰਨੈਸ ਕੈਂਪ ਕਿਸ ਤਰ੍ਹਾਂ ਦਾ ਲੱਗਿਆ।
ਸਭ ਤੋਂ ਪਹਿਲਾਂ ਜੀ, ਜੀ ਆਇਆਂ ਨੂੰ। ਐਂਟੀ ਕੁਰੱਪਸ਼ਨ ਸੁਸਾਇਟੀ ਦੇ ਜਿਹੜੇ ਨੁਮਾਇੰਦੇ ਆ, ਸਾਡੇ ਕੋਲ ਆਏ ਆ। ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਆਪਣੇ ਆਉਣ ਵਾਲੇ ਟਾਈਮ 'ਚ ਜਾਂ ਹੁਣ ਕੀ ਚੱਲਦਾ ਪਿਆ ਆ, ਉਹਦੇ ਬਾਰੇ ਦੱਸਿਆ, ਨਸ਼ਿਆਂ ਬਾਰੇ ਦੱਸਿਆ, ਜੋ ਫਾਸਟ ਫੂਡ ਆ ਉਹਦੇ ਬਾਰੇ ਦੱਸਿਆ। ਫਿਰ ਸਭ ਤੋਂ ਵੱਡੀ ਐਡਿਕਸ਼ਨ ਜਿਹੜੀ ਮੋਬਾਈਲ ਆ, ਉਹਦੇ ਬਾਰੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਇਹਦੇ ਨਾਲ ਬੱਚਿਆਂ ਨੂੰ ਜਿਹੜੀ ਆ ਬੜੀ ਜਾਗਰੂਕਤਾ ਉਹਨਾਂ ਵਿੱਚ ਆਏਗੀ। ਜੇ ਇਸ ਤਰ੍ਹਾਂ ਦੇ ਕੈਂਪ ਜਿਹੜੇ ਹਰੇਕ ਸਕੂਲ ਵਿੱਚ ਲਗਾਏ ਜਾਣ ਤਾਂ ਬੱਚਿਆਂ ਵਿੱਚ ਬੜੀ ਅਵੇਅਰਨੈਸ ਲਿਆਈ ਜਾ ਸਕਦੀ ਹੈ। ਥੋੜ੍ਹਾ ਪੇਰੈਂਟਸ ਕੋਆਪਰੇਸ਼ਨ ਕਰਨ, ਬਾਕੀ ਇਹ ਬੜੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਨੇ ਬੜੇ ਸਕੂਲਾਂ ਵਿੱਚ ਕੈਂਪ ਲਗਾਏ ਆ। ਮੈਂ ਤਾਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਕੰਮ ਜਿਹੜਾ ਸ਼ੁਰੂ ਕੀਤਾ, ਬੱਚਿਆਂ ਦੀ ਅਵੇਅਰਨੈਸ ਦਾ ਕੰਮ, ਕਿਉਂਕਿ ਸਾਡਾ ਸ਼ੁਰੂ ਤੋਂ ਹੀ ਅਗਰ ਸਟਾਰਟਿੰਗ ਤੋਂ ਬੱਚੇ ਜਿਹੜੇ ਆ ਉਹ ਇਹਨਾਂ ਗੱਲਾਂ ਨੂੰ ਸਮਝਣ ਕਿ ਕਿਹੜੀ ਚੀਜ਼ ਸਾਡੇ ਲਈ ਜ਼ਰੂਰੀ ਆ ਤੇ ਕਿਹੜੀ ਚੀਜ਼ ਸਾਡੇ ਲਈ ਹਾਨੀਕਾਰਕ ਆ, ਤਾਂ ਉਹ ਲਾਈਫ 'ਚ ਕਦੇ ਧੋਖਾ ਨਹੀਂ ਖਾਂਦੇ। ਤਾਂ ਮੇਰੀ ਪੇਰੈਂਟਸ ਨੂੰ ਵੀ ਥੋੜ੍ਹੀ ਬੇਨਤੀ ਆ ਕਿ ਤੁਸੀਂ ਬੱਚਿਆਂ ਨੂੰ ਇਹ ਚੀਜ਼ਾਂ ਜਿਹੜੀਆਂ, ਮੋਬਾਈਲ ਨਸ਼ਾ ਜਿਹੜਾ, ਉਹਨੂੰ ਅਵੋਇਡ ਕਰਾਓ। ਛੋਟੇ ਬੱਚਿਆਂ ਨੂੰ ਨਸ਼ੇ ਬਾਰੇ ਅਸੀਂ ਸਮਝਾਉਂਦੇ ਹਾਂ, ਉਹਨਾਂ ਨੂੰ ਉਸ ਨਸ਼ੇ ਬਾਰੇ ਹਜੇ ਨਹੀਂ ਇਹ ਚੀਜ਼ਾਂ ਦਾ ਪਤਾ। ਵੱਡੇ ਬੱਚੇ ਆ, ਉਹਨਾਂ ਨੂੰ ਨਸ਼ਿਆਂ ਤੋਂ ਬਚਾਓ, ਦੂਜੇ ਨਸ਼ਿਆਂ ਤੋਂ ਬਚਾਓ, ਪਰ ਛੋਟਿਆਂ ਨੂੰ ਇਹ ਮੋਬਾਈਲ ਨਸ਼ੇ ਤੋਂ ਬਚਾਓ। ਬਾਕੀ ਇਹ ਹੈ ਕਿ ਥੋੜ੍ਹਾ ਉਹਨਾਂ ਦੀ ਐਡਿਕਸ਼ਨ ਘਟਾਓ, ਹਰੇਕ ਗੱਲ ਤੇ ਉਹਨਾਂ ਨੂੰ ਫੋਨ ਨਾ ਦਿਓ। ਇਸ ਦੀ ਬਜਾਏ ਕਿ ਤੁਸੀਂ ਬੱਚੇ ਨੂੰ ਜਿੰਨਾ ਟਾਈਮ ਫੋਨ ਦਿੰਦੇ ਆ, ਉਹਦੇ ਨਾਲੋਂ ਬਿਹਤਰ ਆ ਕਿ 1 ਘੰਟਾ ਬੱਚੇ ਨੂੰ ਗਰਾਊਂਡ ਵਿੱਚ ਖੜੋ। ਗਰਾਊਂਡ ਵਿੱਚ ਖੜਨ ਨਾਲ ਕੀ ਆ, ਇੱਕ ਤਾਂ ਬੱਚੇ ਦਾ ਮਾਈਂਡ ਡਿਵੈਲਪ ਹੁੰਦਾ, ਦੂਸਰਾ ਬੱਚੇ ਦੀ ਸਿਹਤ ਵਧੀਆ ਰਹਿੰਦੀ ਹੈ, ਖਾਣ ਪੀਣ ਵਧੀਆ ਹੋ ਜਾਂਦਾ। ਤੇ ਆਪ ਖਾਣ ਪੀਣ ਵਿੱਚ ਇਹ ਜਿਹੜੇ ਫਾਸਟ ਫੂਡ ਆ, ਇਹਨਾਂ ਤੋਂ ਤੁਸੀਂ ਅਵੋਇਡ ਕਰਨਾ। ਬਾਕੀ ਇਹਨਾਂ ਨੇ ਸਾਰਾ ਪੂਰੀ ਦੀ ਪੂਰੀ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਇਹਨਾਂ ਨੂੰ ਇਹ ਵੀ ਕਹਾਂਗੇ ਕਿ ਸਕੂਲਾਂ 'ਚ ਵੀ, ਕਿ ਪਿੰਡਾਂ 'ਚ ਵੀ ਇਹੋ ਜਿਹੇ ਕੈਂਪ ਜਿਹੜੇ ਆ ਉਹ ਲਗਾਏ ਜਾਣ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਮਸਕਾਰ, ਮੈਂ ਹਾਂ ਤੁਹਾਡੀ ਆਪਣੀ ਪਿਆਰੀ ਜਸਮੀਤ ਕੌਰ। ਮੈਂ ਕਰਾ ਰਹੀ ਹਾਂ ਤੁਹਾਨੂੰ ਉਸ ਸੱਚਾਈ ਦੇ ਨਾਲ ਰੂਬਰੂ ਜਿਸ ਦਾ ਤੁਹਾਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਮੈਂ ਲੈ ਕੇ ਆਈ ਹਾਂ ਇਸ ਸਮੇਂ ਦੀਆਂ ਮੁੱਖ ਖਬਰਾਂ। ਬਣੇ ਰਹੋ ਤੁਸੀਂ ਆਪਣੇ ਚੈਨਲ Aab tak ਦੇ ਨਾਲ।